ਕਾਲ ਜੀ ਸਾਰਿਆਂ ਨੂੰ, ਕਿੱਦਾਂ ਹੋਰ ਸਾਰੇ ਠੀਕ ਠਾਕ ਹੋ? ਅੱਜ ਆਪਾਂ ਬਣਾ ਰਹੇ ਹਾਂ ਟਿੱਕੀਆਂ। ਰਾਤ ਆਪਾਂ ਸੌਸ ਬਣਾ ਲਈ ਸੀ, ਰੈੱਡ ਸੌਸ ਤੇ ਗ੍ਰੀਨ ਸੌਸ, ਤੇ ਅੱਜ ਆਪਾਂ ਬਣਾਵਾਂਗੇ ਟਿੱਕੀਆਂ। ਅੱਜ ਘਰੇ ਗੈਸਟ ਆ ਰਹੇ ਸੀ, ਮਤਲਬ ਗੈਸਟ ਨਹੀਂ, ਮੇਰੇ ਮੰਮੀ ਤੇ ਭਾਬੀ ਆ ਰਹੇ ਤੇ ਭਰਾ ਆ ਰਹੇ ਆ, ਤੇ ਫਿਰ ਆਪਾਂ ਟਿੱਕੀਆਂ ਬਣਾਉਂਦੇ ਆ ਤੇ ਟਿੱਕੀਆਂ ਦੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੌਂਫ ਤੇ ਜਵੈਣ ਨੂੰ ਆਪਾਂ ਭੁੰਨ ਲਵਾਂਗੇ। ਜੀਰਾ ਆਪਾਂ ਪਹਿਲਾਂ ਭੁੰਨ ਲਿਆ ਸੀ, ਹੁਣ ਸੌਂਫ ਤੇ ਜਵੈਣ ਨੂੰ ਭੁੰਨਾਂਗੇ। ਹਾਂਜੀ, ਹੁਣ ਆਪਾਂ ਮਸਾਲਾ ਕੁੱਟਣ ਲੱਗੇ। ਇਹ ਜਿਹੜੇ ਸੌਂਫ ਤੇ ਜਵੈਣ ਭੁੰਨਿਆ ਹੋਇਆ ਸੀ, ਉਹਨੂੰ ਆਪਾਂ ਕੁੱਟਾਂਗੇ। ਜੀ, ਹੁਣ ਆਪਾਂ ਗੁੜ ਦੀ ਚਾਹਣੀ ਬਣਾਉਣ ਲੱਗੇ ਆ। ਇਮਲੀ ਆਪਾਂ ਭਿਉਂ ਕੇ ਰੱਖੀ ਹੋਈ ਆ, ਫਿਰ ਆਪਾਂ ਬਣਾਵਾਂਗੇ ਚਟਨੀ। ਹੁਣ ਆਪਾਂ ਜਿਹੜੀ ਗੁੜ ਦੀ ਚਾਹਣੀ ਬਣਾਈ ਸੀ ਤੇ ਸੌਂਫ ਜਵੈਣ ਕੁੱਟਿਆ ਸੀ, ਇਹਨਾਂ ਨੂੰ ਆਪਾਂ ਵਿੱਚ ਮਿਕਸ ਕਰਾਂਗੇ। ਇਹ ਪਾ ਦਿੱਤਾ। ਹੁਣ ਆਪਾਂ ਪਾਵਾਂਗੇ ਪੀਸੀਆਂ ਮਿਰਚਾਂ ਦਾ ਅੱਧਾ ਚਮਚ। ਇਹਨਾਂ ਨੂੰ ਕਰ ਦੇਵਾਂਗੇ ਮਿਕਸ। ਥੋੜੀ ਕੁ ਚੀਨੀ ਐਡ ਕਰਾਂਗੇ। ਲਓ ਜੀ, ਚੀਨੀ ਐਡ ਕਰ ਲਈ, ਇਹਨੂੰ ਮਿਕਸ ਕਰਾਂਗੇ। ਫਿਰ ਇਹਨੂੰ ਆਪਾਂ ਚਾਹਣੀ ਨੂੰ ਬਣਾ ਕੇ ਇਮਲੀ 'ਚ ਐਡ ਕਰ ਦੇਣਾ। ਲਓ ਜੀ, ਹੁਣ ਆਪਾਂ ਇਮਲੀ ਨੂੰ ਪੁਣ ਲਵਾਂਗੇ ਤੇ ਫਿਰ ਇਹਨੂੰ ਗੁੜ ਦੀ ਚਾਹਣੀ 'ਚ ਮਿਕਸ ਕਰਾਂਗੇ, ਫਿਰ ਇਹ ਪੂਰੀ ਤਰ੍ਹਾਂ ਤਿਆਰ ਹੋ ਜੂਗੀ। ਲਓ ਜੀ, ਹੁਣ ਆਪਾਂ ਸਾਰੀ ਇਮਲੀ ਛਾਨਣੀ ਵਿੱਚ ਛਾਣ ਲਈ ਆ ਤੇ ਹੁਣ ਆਪਾਂ ਇਹਦੀ ਚਟਨੀ ਤਿਆਰ ਕਰਦੇ ਆ। ਤੁਸੀਂ ਦੇਖ ਹੀ ਸਕਦੇ ਹੋ ਜਿਹੜਾ ਲੇਪ ਬਣਾਇਆ ਹੋਇਆ ਸੀ ਆਪਾਂ ਪੇਸਟ, ਹੁਣ ਇਹਦੇ ਵਿੱਚ ਆਪਾਂ ਇਮਲੀ ਨੂੰ ਮਿਕਸ ਕਰਾਂਗੇ। ਆ ਤੁਸੀਂ ਦੇਖ ਹੀ ਸਕਦੇ ਹੋ। ਫਿਰ ਇਹਦੇ ਵਿੱਚ ਥੋੜਾ ਕਲਰ ਕਰ ਦਵਾਂਗੇ ਰੈੱਡ ਰੈੱਡ ਸੌਸ। ਲਓ ਜੀ, ਹੁਣ ਆਪਾਂ ਲੱਡੂਆਂ ਦਾ ਰੈੱਡ ਕਲਰ ਇਹਦੇ ਵਿੱਚ ਪਾ ਲਾਂਗੇ, ਇਹਦਾ ਕਲਰ ਚੇਂਜ ਹੋ ਜਾਊਗਾ। ਆ ਦੇਖ ਲਓ ਤੁਸੀਂ, ਰੈੱਡ ਕਲਰ ਹੋ ਗਿਆ ਵਾ। ਲਓ ਜੀ, ਹੁਣ ਦੇਖੋ ਆਪਣੀ ਸੌਸ ਬਣ ਕੇ ਹੋ ਗਈ ਆ ਤਿਆਰ। ਹੁਣ ਉੱਪਰੋਂ ਦੀ ਆਪਾਂ ਪਾ ਦਿੱਤੇ, ਕੀ ਪਾਇਆ?
ਮੇ ਕੱਦੂ ਦੀ ਕਾਜੂ।
ਕਾਜੂ, ਮੇਵੇ। ਆਪਣੀ ਸੌਸ ਬਣ ਗਈ ਸੀ। ਕਿਸ਼ਮਿਸ਼ ਪਾ ਦਿੱਤੇ, ਕਾਜੂ ਪਾ ਦਿੱਤੇ ਤੇ ਮੇਵੇ ਪਾਉਂਦਾ ਵਾ, ਤੇ ਇਹਦੇ ਨਾਲ ਸੌਸ ਦਾ ਸਵਾਦ ਹੋਰ ਵੀ ਟੇਸਟ ਹੋ ਜੂ, ਮਤਲਬ ਬਹੁਤ ਸਵਾਦ ਹੋ ਜੂ। ਹੁਣ ਪਾਉਗੇ ਮੇਵੇ। ਆਹ ਦੇਖੋ ਕਿੰਨੀ ਸੋਹਣੀ ਬਣ ਗਈ। ਹੁਣ ਪਾ ਦਿੱਤੇ ਆ ਕਾਜੂ।
ਕਾਜੂ ਨਹੀਂ, ਮੇਵੇ, ਗਲਤੀ ਬੋਲੀ ਆ ਮੈਂ।
ਕਿਸ਼ਮਿਸ਼।
ਹੁਣ ਆਪਾਂ ਬਣਾਉਣ ਲੱਗੇ ਆ ਹਰੀ ਚਟਨੀ। ਇਹਦੇ ਵਿੱਚ ਆਪਾਂ ਪਾਇਆ ਏ ਅਦਰਕ, ਪੂਤਨਾ, ਧਨੀਆ, ਹਰੀਆਂ ਮਿਰਚਾਂ ਤੇ ਥੋੜਾ ਕੁ ਨਮਕ ਪਾਇਆ ਵਾ। ਤੇ ਹੁਣ ਅੱਗੇ ਤੁਹਾਨੂੰ ਦਿਖਾਉਂਦੇ ਆ ਪਾ ਕੇ। ਥੋੜਾ ਕੁ ਆਪਾਂ ਪਾਣੀ ਐਡ ਕਰਾਂਗੇ ਇਹਦੇ ਵਿੱਚ। ਹੁਣ ਆਪਾਂ ਵਿੱਚ ਥੋੜਾ ਕੁ ਪਾਣੀ ਐਡ ਕਰਾਂਗੇ।
ਪਾਣੀ ਕਰਤਾ।
ਪਾਣੀ ਐਡ ਕਰ ਲਿਆ। ਹੁਣ ਆਪਾਂ ਬਣਾਉਂਦੇ ਆ ਰੈੱਡ ਚਿੱਲੀ ਸੌਸ। ਲਓ ਜੀ, ਹੁਣ ਆਪਾਂ ਆਲੂ ਕੁੱਟ ਲਾਂਗੇ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਅਰਾਰੋਟ ਪਾ ਲਿਆ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤੇ ਇਹਦਾ ਪੇਸਟ ਤਿਆਰ ਕਰ ਲੈਣਾ ਆਪਾਂ। ਬਹੁਤ
ਕਹਿੰਦੇ ਭਰਾਵਾ, ਪਲੇਟ ਚੌਲਾਂ ਦੀ ਭਰੀ ਰਹਿ ਜਾਂਦੇ ਆ।
ਆਪਣੇ ਘਰ ਦੇ ਪਹੁੰਚ ਗਏ ਸੀ, ਆਪਾਂ ਰੋਟੀ ਉਹਨਾਂ ਨੂੰ ਖਵਾ ਦਿੱਤੀ ਆ ਤੇ ਹੁਣ ਅਸੀਂ ਬਣਾਉਣ ਲੱਗੇ ਆ। ਟਿੱਕੀਆਂ ਬਣ ਕੇ ਹੋ ਗਈਆਂ ਤਿਆਰ। ਹੁਣ ਇਹਨਾਂ ਨੂੰ ਆਪਾਂ ਤੇਲ ਦੇ ਵਿੱਚ ਤਲਾਂਗੇ ਤੇ ਫਿਰ ਮਤਲਬ ਪੂਰੀ ਦਿਖਾਵਾਂਗੇ। ਆਪਾਂ ਇੱਕ ਟਿੱਕੀ ਵਿੱਚ ਪਾ ਦਿੱਤੀ ਆ ਤੇ ਤੇਲ ਗਰਮ ਹੋ ਗਿਆ। ਥੋੜਾ ਕੁ ਗਰਮ ਹੋਰ ਹੋ ਲੈਣ ਦੋ, ਫਿਰ ਆਪਾਂ ਦੋ ਤਿੰਨ ਹੋਰ ਪਾ ਦਾਂਗੇ ਤੇ ਫਿਰ ਤੁਹਾਨੂੰ ਦਿਖਾਉਨੇ ਆ।
ਦਾਨੀਆਂ ਨੂੰ ਪਾ ਕੇ ਰੁਮਾਲ ਜਿਹੜੀ ਜੱਚੂਗੀ, ਜੱਚੂਗੀ ਵੱਲੋਂ ਜਿਹੜੀ ਜੱਚੂਗੀ, ਰੁਮਾਲ ਜਿਹੜੀ ਜੱਚੂਗੀ, ਤੇ ਝੁਮਕੇ ਦਿਆਂਗੇ, ਦਿਆਂਗੇ।
ਅੱਜ ਬੇਅੰਤ ਬਣਾ ਰਿਹਾ ਟਿੱਕੀਆਂ। ਇਹਨਾਂ ਨੂੰ ਚਾਅ ਹੀ ਬੜਾ ਕਿ ਮੇਰੇ ਸਹੁਰੇ ਆਏ ਹੋਏ ਆ। ਅੱਜ ਇਹ ਖੁਦ ਹੀ ਬਣਾਉਣ ਲੱਗੇ ਹੋਏ, ਮੈਨੂੰ ਕੁਝ ਕਰਨ ਹੀ ਨਹੀਂ ਦਿੰਦੇ। ਸੋ ਗਾਇਸ, ਟਿੱਕੀ ਬਣ ਕੇ ਹੋ ਗਈ ਆ ਤਿਆਰ। ਹੋਰ ਟਿੱਕੀਆਂ ਪਾਉਂਦੇ ਆ। ਲਓ ਗਾਇਸ, ਦੇਖੋ, ਚਾਰ ਪਾ ਤੀਆਂ ਆਪਾਂ। ਸੌਸ ਆਪਾਂ ਰਾਤ ਹੀ ਤਿਆਰ ਕਰ ਲਈ ਸੀ ਤੇ ਟਿੱਕੀਆਂ ਹੁਣ ਤਿਆਰ ਕਰਦੇ। ਸੌਸ ਆਪਾਂ ਘਰੇ ਹੀ ਤਿਆਰ ਕੀਤੀ, ਗ੍ਰੀਨ ਵੀ ਤੇ ਰੈੱਡ ਸੌਸ ਵੀ, ਬਾਹਰੋਂ ਨਹੀਂ ਲੈ ਕੇ ਆਂਦੀ। ਪਿਛਲੀ ਵਾਰ ਦਹੀਂ ਭੱਲਿਆਂ ਵਿੱਚ ਕੈਚਅਪ ਪਾਈ ਸੀ, ਉਹ ਅਸੀਂ ਬਾਹਰੋਂ ਲੈ ਕੇ ਆਂਦੀ ਸੀ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਦਾਂਗੇ। ਇਹ ਭੁੰਨੀਆਂ ਗਈਆਂ, ਦੇਖੋ ਕਿੰਨੀਆਂ ਸੋਹਣੀਆਂ ਬਣੀਆਂ ਵਾ। ਹਾਂ, ਰੜ ਗਈਆਂ। ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ ਪਈਆਂ। ਤੇ ਆ ਦੇਖੋ ਬੇਅੰਤ ਸਾਹਿਬ।
ਜੀ ਸਾਰਿਆਂ ਨੇ ਟਿੱਕੀ ਖਾ ਲਈ ਸੀ ਤੇ ਸਾਰਿਆਂ ਨੇ ਕਿਹਾ ਵੀ ਬਹੁਤ ਵਧੀਆ, ਤੇ ਹੁਣ ਲਾਸਟ ਤੇ ਆਪਣੀ ਵਾਰੀ ਆ ਗਈ ਤੇ ਜੱਸੀ ਨੂੰ ਪੁੱਛਦੇ ਆ ਕਿੱਦਾਂ ਬਣੀ ਹੈ।
ਬਹੁਤ ਟੇਸਟੀ, ਇੱਕ ਨੰਬਰ ਬਣੀ,
ਹਾਂਜੀ, ਕਿੱਦਾਂ ਬਣੀ?
ਇੱਕ ਨੰਬਰ, ਬਹੁਤ ਸਵਾਦ ਬਣੀ ਆ।
ਚਲੋ ਜੀ, ਆਹ ਸੀ ਆਪਣੀ ਟਿੱਕੀ।
ਚੱਲ ਅੰਦਰ। ਹਾਂਜੀ, ਆਪਣੇ ਗੈਸਟ ਗਏ ਚਲੇ ਸੀ ਤੇ ਹੁਣੇ ਅਜੇ ਮੈਂ ਫ੍ਰੀ ਹੋਈ ਸੀ। ਤੇ ਜੇ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Thank you.